ਮੈਂ ਤਾਂ ਕਸਟਮਰ ਨੂੰ ਕਈ ਵਾਰੀ ਐਂ ਕਹਿਣਾ ਹੁੰਦਾ ਜੀ ਵੀ ਇਹ 'ਚ ਰੈਗੂਲਰ ਨੂਣ ਘੋਲ ਲਓ ਚਾਹੇ, ਇਹਨੇ ਤਾਂ ਵੀ ਨਹੀਂ ਗਲਣਾ ਜੀ। ਇਹਦਾ ਕਾਰਨ ਇਹ ਹੈ ਵੀ ਤਿੰਨ ਸੌ ਚਾਰ ਗ੍ਰੇਡ, ਜਿਵੇਂ ਚੌਵੀ ਕੈਰਟ ਸੋਨਾ ਹੈ ਜੀ, ਉਹ ਚੀਜ਼ ਹੈ। ਤਿੰਨ ਸੌ ਚਾਰ ਗ੍ਰੇਡ ਜਮਾ ਸੁਪੀਰੀਅਰ ਕੁਆਲਿਟੀ ਮੰਨੀ ਜਾਂਦੀ ਹੈ ਸਟੀਲ ਦੀ।
ਮਤਲਬ ਜਿਹੜੀ ਭਾਂਡਿਆਂ ਨੂੰ ਲੱਗੀ ਹੁੰਦੀ ਹੈ ਉਹ ਕਿੰਨੀ ਹੁੰਦੀ ਹੈ?
ਭਾਂਡਿਆਂ ਵਾਲਾ ਦੋ ਸੌ ਦੋ ਗ੍ਰੇਡ ਹੁੰਦਾ ਜੀ, ਦੋ ਸੌ ਦੋ ਤੋਂ ਵੀ ਮਾੜਾ ਜਿਹਾ ਮਾਈਨਰ ਹੁੰਦਾ। ਇਹ ਤਾਂ ਪੈਂਤੀ ਗ੍ਰੇਡਾਂ ਨੇ ਜੀ, ਊਂ ਜਿਵੇਂ ਹੁਣ ਅਸੀਂ ਨਿਕਲਦੀ ਹੈ ਵਿੱਚੋਂ, ਉਹ ਡੇਢ ਸੌ ਤੋਂ ਪਲੱਸ ਜਾਂਦੀ ਹੈ ਜੀ।
ਜੀ। ਹੂੰ।
ਡੇਢ ਸੌ ਰੁਪਏ ਕਿਲੋ ਤੋਂ ਪਲੱਸ ਇਹਦੀ ਸਕ੍ਰੈਪ ਵਗ ਜਾਂਦੀ ਹੈ ਜੀ
ਤੇ ਉਦੋਂ ਇਹ ਸਕ੍ਰੈਪ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਰੁਪਏ ਕਿਲੋ ਜਾਊਗਾ
ਆਰਾਮ ਨਾਲ। ਜਿਹੜੀ ਅੱਜ ਇਹਦੀ ਕੀਮਤ ਹੈ ਸਾਢੇ ਤਿੰਨ ਸੌ ਰੁਪਏ ਕੀਮਤ ਹੈ ਇਹਦੀ ਨਵੇਂ ਦੀ, ਉਹਨਾਂ ਉਹਨੇ ਦਾ ਇਹ ਊਂ ਨਿਕਲ ਜੂਗਾ ਜੀ।
ਹੂੰ ਹੂੰ। ਰਜਿੰਦਰ ਬਾਈ, ਆਪਾਂ ਰੇਟ ਦੀ ਵੀ ਮਾੜੀ ਜੀ ਗੱਲ ਕਰ।
ਹਾਂ ਹਾਂ ਜੀ, ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਜੀ ਸਾਫ਼ ਸਾਫ਼ ਜਿਹਾ, ਜਮਾ ਕੋਈ ਬਾਹਲਾ ਨਹੀਂ ਜਿਹੜੇ।
ਬੁਢਲਾਡੇ ਦੇ ਵਿੱਚ ਨਾ ਸਟੀਲ ਦੇ ਕੂਲਰ ਬਣਦੇ ਆ ਸੱਜਣੋ, ਸਟੀਲ ਦੇ ਵੀ ਇਹੋ ਜਿਹੇ ਦੇ ਕੂਲਰ ਬਣਦੇ ਆ ਵੀ ਜਿਹੜੀ ਸਟੀਲ ਨੂੰ ਗਲਣ ਦਾ ਮਸਲਾ ਹੀ ਨਹੀਂਗਾ ਵੀ ਉਹ ਗਲ ਜੇ। ਨੰਬਰ ਦੋ ਤੇ ਸੱਜਣੋ, ਇੱਥੇ ਕੂਲਰ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਬਣ ਜਾਂਦਾ। ਛੋਟੇ ਹਾਥੀਆਂ 'ਚ, ਟਰੱਕਾਂ 'ਚ ਤੁਹਾਨੂੰ ਲੱਗਣ ਵਾਲੇ ਕੂਲਰ ਵੀ ਮਿਲ ਜਾਣਗੇ, ਦਫ਼ਤਰਾਂ 'ਚ ਮਿਲਣ ਵਾਲੇ ਲੱਗਣ ਵਾਲੇ ਕੂਲਰ ਵੀ ਮਿਲ ਜਾਣਗੇ। ਜਿਹੜਾ ਬੰਦਾ ਬਣਾਉਂਦਾ ਹਰਜਿੰਦਰ, ਇਹ ਬੰਦੇ ਬਾਰੇ ਮੈਂ ਤੁਹਾਨੂੰ ਇਹ ਗੱਲ ਦੱਸਦਾ ਵੀ ਇਹ ਬੰਦੇ ਦੀ ਪਹਿਲਾਂ ਵੀਡੀਓ ਕਰਕੇ ਗਿਆ ਬਾਈ ਸੇਵਕ ਸਿੰਘ ਮਕੈਨੀਕਲ। ਜਿੱਥੇ ਬਾਈ ਸੇਵਕ ਸਿੰਘ ਆ ਜੇ ਉੱਥੇ ਸਾਨੂੰ ਇਨਕੁਆਰੀ ਕਰਨ ਦੀ ਲੋੜ ਨਹੀਂ, ਸਾਨੂੰ ਪਤਾ ਕਿ ਬਾਈ ਸੇਵਕ ਘੈਂਟ ਬੰਦੇ ਦੀ ਕੋਈ ਇੰਟਰਵਿਊ ਕਰਦਾ ਹੁੰਦਾ, ਘੈਂਟ ਬੰਦੇ ਦੀ ਗੱਲਬਾਤ ਹੀ ਕਰਦਾ ਹੁੰਦਾ। ਬਾਈ ਹਰਜਿੰਦਰ, ਪਹਿਲਾਂ ਆਹ ਬਣੇ ਵੇ ਕੂਲਰ ਬਾਰੇ ਦੱਸ ਮੈਨੂੰ। ਪਹਿਲਾਂ ਤਾਂ ਸਟੀਲ ਦਾ ਹੀ ਕਿਉਂ ਬਣਾਉਣ ਲੱਗੇ ਜਦੋਂ ਸਾਰੇ ਲੋਕ ਲੋਹੇ ਦਾ ਬਣਾਉਂਦੇ ਆ?
ਹਾਂਜੀ
ਉਹ ਦੋ ਤਿੰਨ ਕੁ ਸਾਲ ਮਤਲਬ ਚੱਲਦਾ, ਦੋ ਤਿੰਨ ਸਾਲ ਬਾਅਦ ਗਲ ਜਾਂਦਾ, ਸਟੀਲ ਦਾ ਨਹੀਂ ਗਲਦਾ।
ਹਾਂਜੀ ਹਾਂਜੀ ਹਾਂਜੀ
ਪਰ ਮੈਨੂੰ ਐਂ ਦੱਸੋ ਵੀ ਜੇ ਮੰਨ ਲਓ ਪਾਣੀ ਹੀ ਖਾਰਾ ਹੋਵੇ, ਕੋਈ ਪਾਣੀ ਨੂਨ ਵਾਲੇ ਪਾਣੀ ਆ, ਕਈ ਸੂਰੇ ਵਾਲੇ ਪਾਣੀ ਆ, ਉੱਥੇ ਜੇ ਉਹ ਪਾਣੀ ਪਾਈਏ ਇਹ ਚ, ਉਹਦੇ ਨਾਲ ਕਿੰਨਾ ਚਿਰ ਕੱਟੂਗਾ?
ਹਾਂਜੀ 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 ਹਾਂਜੀ, ਮੈਂ ਤਾਂ ਕਸਟਮਰ ਨੂੰ ਕਈ ਵਾਰੀ ਐਂ ਕਹਿਣਾ ਹੁੰਦਾ ਜੀ ਵੀ ਇਹ 'ਚ ਰੈਗੂਲਰ ਨੂਣ ਘੋਲ ਲਓ ਚਾਹੇ, ਇਹਨੇ ਤਾਂ ਵੀ ਨਹੀਂ ਗਲਣਾ ਜੀ। ਇਹਦਾ ਕਾਰਨ ਇਹ ਹੈ ਵੀ ਤਿੰਨ ਸੌ ਚਾਰ ਗ੍ਰੇਡ, ਜਿਵੇਂ ਚੌਵੀ ਕੈਰਟ ਸੋਨਾ ਹੈ ਜੀ, ਉਹ ਚੀਜ਼ ਹੈ। ਤਿੰਨ ਸੌ ਚਾਰ ਗ੍ਰੇਡ ਜਮਾ ਸੁਪੀਰੀਅਰ ਕੁਆਲਿਟੀ ਮੰਨੀ ਜਾਂਦੀ ਹੈ ਸਟੀਲ ਦੀ।
ਮਤਲਬ ਜਿਹੜੀ ਭਾਂਡਿਆਂ ਨੂੰ ਲੱਗੀ ਹੁੰਦੀ ਹੈ ਉਹ ਕਿੰਨੀ ਹੁੰਦੀ ਹੈ?
ਭਾਂਡਿਆਂ ਵਾਲਾ ਦੋ ਸੌ ਦੋ ਗ੍ਰੇਡ ਹੁੰਦਾ ਜੀ, ਦੋ ਸੌ ਦੋ ਤੋਂ ਵੀ ਮਾੜਾ ਜਿਹਾ ਮਾਈਨਰ ਹੁੰਦਾ। ਇਹ ਤਾਂ ਪੈਂਤੀ ਗ੍ਰੇਡਾਂ ਨੇ ਜੀ, ਊਂ ਜਿਵੇਂ ਹੁਣ ਅਸੀਂ ਕੰਮ 'ਚ ਪਏ ਸਾਨੂੰ ਪਤਾ ਲੱਗਦਾ। ਉਹਦੇ ਮੇਨ ਜੇ ਤਿੰਨ ਗ੍ਰੇਡਾਂ ਨੇ, ਦੋ ਸੌ ਦੋ, ਤਿੰਨ ਸੌ ਚਾਰ ਤੇ ਇੱਕ ਮੈਟੈਲਿਕ ਸਟੀਲ। ਉਹਦਾ ਚਮਕ ਲੱਗਦੀ ਹੈ, ਪਤਾ ਲੱਗ ਜਾਂਦਾ ਵੀ ਦੇਖਣ ਨੂੰ ਜਮਾ ਆਹੀ ਕੁਛ ਹੋਊ, ਪਰ ਚਮਕ ਲੱਗੂਗੀ, ਇਹਨੂੰ ਪਤਾ ਲੱਗ ਜੂ ਵੀ ਲੋਹਾ ਹੈ ਮਿਕਸ ਇਹਦੇ 'ਚ।
ਇੱਕ ਇੱਕ ਗੱਲ ਮੈਨੂੰ ਹੋਰ ਦੱਸੋ, ਜਿਹੜਾ ਜਿਵੇਂ ਅਲਮੂਨੀਅਮ ਆ, ਉਹ ਕੀ ਕਰਦੇ ਆ?
ਹਾਂਜੀ ਹਾਂਜੀ ਹਾਂਜੀ
ਜਿਵੇਂ ਆਪਾਂ ਘਰੇ ਅਲਮੂਨੀਅਮ ਵਰਤ ਲਿਆ, ਮੈਂ ਇੱਕ ਵਾਰੀ ਇੱਕ ਕੈਬਨ ਲਵਾ ਲਿਆ ਵਾਹਵਾ ਟਾਈਮ ਪਹਿਲਾਂ ਅਲਮੂਨੀਅਮ ਦਾ ਆਪਦੀ ਦੁਕਾਨ ਦੇ ਮੂਹਰੇ।
ਹਾਂਜੀ ਹਾਂਜੀ ਹਾਂਜੀ
ਵਾਹਵਾ ਟਾਈਮ ਬਾਅਦ ਮੈਂ ਉਹ ਉਹ ਕੈਬਨ ਮਤਲਬ ਪਟਾਉਣਾ ਸੀਗਾ।
ਹਾਂਜੀ ਹਾਂਜੀ
ਉਹ ਮੈਂ ਜਦੋਂ ਪਟਾਇਆ ਤੇ ਉਹ ਕਬਾੜੀਏ ਨੇ ਮੈਨੂੰ ਓਨੇ ਹੀ ਪੈਸੇ ਦੇਤੇ ਜਿੰਨੇ ਪੈਸੇ ਮੈਂ ਮਤਲਬ ਪਹਿਲਾਂ ਅਲਮੂਨੀਅਮ ਦਾ ਕੈਬਨ ਲਵਾਇਆ ਸੀਗਾ, ਮਤਲਬ ਉਹ ਚੜ ਗਿਆ।
ਹਾਂਜੀ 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 ਹਾਂਜੀ।
ਐਵੇਂ ਇਹਦੇ ਚ ਵੀ ਮੇਰੇ ਮੈਨੂੰ ਤਾਂ ਐਂ ਲੱਗਦਾ ਵੀ ਇਹ ਉਵੇਂ ਹੀ ਹੋ ਜਾਊਗਾ ਜੇ ਭਾਂਡੇ ਵੀ ਵਾਪਸ ਹੋ ਜਾਂਦੇ ਆ।
ਮੈਂ ਆਹੀ ਆਹੀ ਚੀਜ਼ ਹੈ ਜੀ। ਮੈਂ ਤਾਂ ਕਈ ਵਾਰ ਮੰਨ ਲਓ ਜਿਵੇਂ ਹੁਣ ਕਸਟਮਰ ਹੈ, ਕਸਟਮਰ ਜਿਵੇਂ ਪੀਸ ਲੈ ਗਿਆ ਜੀ, ਮੰਨ ਲਓ ਹੁਣ ਮੰਨ ਲਓ ਇਹਦੀ ਜਿਹੜੀ ਕੀਮਤ ਹੈ ਸਾਢੇ ਸਤਾਰਾਂ ਹਜ਼ਾਰ ਰੁਪਏ ਦਾ ਦਿੰਦੇ ਹਾਂ ਇਹ ਆਪਾਂ।
ਹਾਂ ਹਾਂਜੀ ਹਾਂਜੀ
ਜਿਹੜਾ ਆਮ ਕੋਈ ਕੂਲਰ ਲੈ ਲੈਂਦਾ ਬਾਰਾਂ ਤੇਰਾਂ ਹਜ਼ਾਰ ਦਾ, ਚੌਦਾਂ ਹਜ਼ਾਰ ਦਾ, ਅੱਜ ਕੱਲ੍ਹ ਪੰਦਰਾਂ ਪੰਦਰਾਂ ਹਜ਼ਾਰ ਦੇ ਹੋਏ ਪਏ ਲੋਹੇ ਦੇ ਕੂਲਰ ਜੀ, ਸਟੀਲ ਦੇ ਉਹਦੇ ਦੂਸਰੇ ਫਾਈਬਰ ਵਗੈਰਾ ਦੇ।
ਹਾਂਜੀ
ਮੈਂ ਕਹਿੰਦਾ ਜੀ ਇਹ ਕੂਲਰ ਲੈ ਜਾਓ, ਸਤਾਰਾਂ ਅਠਾਰਾਂ ਸਾਲ ਤਾਂ ਆਰਾਮ ਨਾਲ ਹੀ ਚੱਲੂਗਾ ਜੀ ਇਹ, ਕਿਉਂਕਿ ਪੱਚੀ ਤੀਹ ਸਾਲ ਇਹਨੂੰ ਕੁਝ ਨਹੀਂ ਹੋਣ ਲੱਗਿਆ।
ਹਾਂ
ਹਜ਼ਾਰ ਰੁਪਈਆ ਵੀ ਨਹੀਂ ਪਿਆ ਇੱਕ ਸਾਲ ਦਾ ਜੀ।
ਹਾਂ ਵੀ ਜੇ ਇਹਨੂੰ ਸਿੱਟਣਾ ਵੀ ਹੋਵੇ ਸਤਾਰਾਂ ਸਾਲਾਂ ਬਾਅਦ
ਹਾਂ ਹਾਂ ਹਾਂ, ਉਦੋਂ ਬਾਅਦ ਵੀ ਇੰਨੇ ਪੈਸਿਆਂ ਦਾ ਜੀ।
ਤੇ ਉਸ ਤੋਂ ਬਾਅਦ ਇੰਨੇ ਪੈਸੇ ਤਾਂ ਹੈਗਾ ਹੀ ਆ
ਅੱਜ ਇਹ ਅੱਜ ਇਹਦੀ ਜਿਹੜੀ ਕਵਾੜ ਸਾਡੀ ਜਿਹੜੀ ਸਕ੍ਰੈਪ ਨਿਕਲਦੀ ਹੈ ਵਿੱਚੋਂ, ਉਹ ਡੇਢ ਸੌ ਤੋਂ ਪਲੱਸ ਜਾਂਦੀ ਹੈ ਜੀ।
ਜੀ। ਹੂੰ
ਡੇਢ ਸੌ ਰੁਪਏ ਕਿਲੋ ਤੋਂ ਪਲੱਸ ਇਹਦੀ ਸਕ੍ਰੈਪ ਵਗ ਜਾਂਦੀ ਹੈ ਜੀ
ਤੇ ਉਦੋਂ ਇਹ ਸਕ੍ਰੈਪ ਦੇ ਵਿੱਚ ਢਾਈ ਸੌ ਤੋਂ ਤਿੰਨ ਸੌ ਰੁਪਏ ਕਿਲੋ ਜਾਊਗਾ
ਆਰਾਮ ਨਾਲ। ਜਿਹੜੀ ਅੱਜ ਇਹਦੀ ਕੀਮਤ ਹੈ ਸਾਢੇ ਤਿੰਨ ਸੌ ਰੁਪਏ ਕੀਮਤ ਹੈ ਇਹਦੀ ਨਵੇਂ ਦੀ, ਉਹਨਾਂ ਉਹਨੇ ਦਾ ਇਹ ਊਂ ਨਿਕਲ ਜੂਗਾ ਜੀ।
ਹੂੰ ਹੂੰ ਮਤਲਬ ਕਹਿਣ ਤੋਂ ਭਾਵ ਇਹ ਆ ਯਾਰ ਵੀ ਇੱਕ ਵਾਰੀ ਪੈਸੇ ਦੇ ਕੇ ਜਦੋਂ ਤੁਸੀਂ ਪੰਦਰਾਂ ਸਾਲਾਂ ਨੂੰ ਕੂਲਰ ਬਦਲਣਾ ਹੋਇਆ, ਉਦੋਂ ਆਪਦੇ ਉਨੇ ਕਟਾ ਦਿਓ ਇਹਨੂੰ ਤੇ ਨਵਾਂ ਕੂਲਰ ਲੈ ਜਾਓ, ਹਨਾ?
ਹਾਂ, ਉਹਨੇ ਕੱਟ ਜਾਣਗੇ ਜੀ। ਹਾਂ ਲੈ ਜਾਓ। ਹਾਂ ਹਾਂ
ਵੀ ਪੁਰਾਣੇ ਦੀ ਕੀਮਤ ਤਾਂ ਅਸਲ ਦੇ ਵਿੱਚ ਤੁਹਾਡੀ ਜਮਾ ਹੀ ਪਈ ਐ, ਇਹ ਐਫ ਡੀ ਹੋ ਗਈ ਆ ਤੇ ਠੰਡੀ ਹਵਾ ਮੁਫਤ ਚ ਰਹਿ ਗਈ।
ਹਾਂ ਹਾਂ, ਆਈ ਹੈ ਗੱਲ ਜੀ। ਜਿਵੇਂ ਆਪਾਂ ਗੋਲਡ ਖਰੀਦਦੇ ਆ ਜੀ, ਉਹ ਇੱਕ ਧਾਤ, ਜਿਵੇਂ ਧਾਤਾਂ ਨੇ ਗੀਆਂ, ਗੋਲਡ ਸਿਲਵਰ ਹੋ ਗਿਆ, ਇਹ ਸਟੀਲ ਇੱਕ ਧਾਤ ਹੈ, ਇਹਨੇ ਕੋਈ ਗਲਣਾ ਤਾਂ ਹੈ ਨਹੀਂ ਗਾ ਜੀ, ਇਹਨੇ ਰਸਟ ਨਹੀਂ ਲੱਗਣਾ।
ਹਾਂ
ਲੋਹੇ ਨੂੰ ਰਸਟ ਲੱਗ ਜਾਂਦਾ, ਕੀਮਤ ਖੋ ਜਾਂਦਾ ਆਪਦੀ, ਇਹਨੇ ਕੀਮਤ ਨਹੀਂ ਖੋਣੀ ਜੀ ਆਪਦੀ।
ਹਾਂ ਤੇ ਆਜੋ ਮਾੜਾ ਜਿਹਾ ਇਹਨੂੰ ਇਹਦੇ ਅੰਦਰੋਂ ਦਿਖਾ ਦਈਏ ਵੀ ਦੇਖੋ, ਇੱਕ ਤਾਂ ਸਟੀਲ ਹੋ ਗਈ, ਬਾਡੀ ਹੋ ਗਈ, ਉਸ ਤੋਂ ਅੱਗੇ ਇਹਦੇ ਵਿੱਚ ਤੁਸੀਂ ਕੀ ਕੀ ਦੇ ਰਹੇ ਆ?
ਹਾਂਜੀ ਹਾਂਜੀ। ਇਹਦੇ ਚ ਇੱਕ ਤਾਂ ਇਹਦੇ ਚ ਪੈਡ ਪੈਡ ਲੱਗਿਆ ਹੋਇਆ ਹੁੰਦਾ ਜੀ, ਜਿਵੇਂ ਆਹ ਦੋ ਇੰਚੀ ਪੈਡ ਲੱਗਦਾ।
ਪਹਿਲਾਂ ਤਾਂ ਹਾਂ,
ਆਮ ਆਮ ਇਹ ਮਤਲਬ ਦਿਖਾਵਾ ਜਿਹਾ ਹੋ ਜਾਂਦਾ, ਇੱਕ ਇੰਚੀ ਦਾ ਪੈਡ ਪਾ ਦਿੰਦੇ ਆ, ਬਸ ਉਹ ਦੇਖਣ ਨੂੰ ਪੈਡ ਜਿਹਾ ਹੁੰਦਾ, ਉਹਨੇ ਕੰਮ ਨਹੀਂ ਕਰਨਾ ਹੁੰਦਾ। ਇਹ ਰੇਡੀਏਟਰ ਵਾਂਗੂ ਕੰਮ ਕਰਦਾ ਜੀ ਜਿਹੜਾ ਆਹ ਪੈਡ ਹੈ।
ਇਹ ਇਹਦੀ ਇਹਦੀ ਮੋਟਾਈ ਪੂਰੀ ਦੋ ਇੰਚ ਹੈ।
ਹਾਂਜੀ ਹਾਂਜੀ। ਇਹਦੇ 'ਚ ਇੱਕ ਇੱਕ ਹੋਰ ਹੈ, ਇਹਦੀ ਕੁਆਲਿਟੀ ਵੀ ਡਿਪੈਂਡ ਕਰਦੀ ਹੈ ਜਿਹੜੀ ਇਹਦੀ ਲਾਉਣ ਦੀ ਹੈ। ਇਹ ਤਾਂ ਹੁਣ ਤੁਹਾਨੂੰ ਸਾਫ਼ ਦੀਦਾ, ਜਿਵੇਂ ਫਿਨਿਸ਼ਿੰਗ ਵਗੈਰਾ ਹੋ ਗਈ ਜਿਹੜੇ ਮਤਲਬ।
ਅੱਛਾ ਜੀ,
ਬਾਕੀ ਇਹਨੂੰ ਜੇ ਚੈੱਕ ਕਰਨਾ, ਜਿਵੇਂ ਬਾਹਰ ਛਣਕਣਾ ਚਾਹੀਦਾ ਚੂੜੀ ਵਾਂਗੂ ਜੀ, ਜਿਵੇਂ ਇਹ ਜਿਵੇਂ ਇਹ ਜਿਵੇਂ ਕੱਲਾ ਗੱਤਾ ਚੂੜੀ ਵਾਂਗੂ ਛਣਕਣਾ ਚਾਹੀਦਾ, ਇਹ ਫੇਰ ਸਹੀ ਕੰਮ ਕਰਦਾ।
ਅੱਛਾ ਅੱਛਾ
ਆਮ ਇਹਦੇ 'ਚ ਵੀ ਮੰਨ ਲਓ ਘਪਲੇ ਹੋ ਜਾਂਦੇ ਆ।
ਅੱਛਾ।
ਹਾਂ ਹਾਂ, ਮੇਰਾ ਤਾਂ ਇਹ ਹੁੰਦਾ ਜੀ ਵੀ ਕੱਲੀ ਕੱਲੀ ਚੀਜ਼ ਆਪਾਂ ਯਾਰ ਸਿਰਾ ਲਾਉਣੀ ਹੈ ਜਮਾਂ, ਪੈਸੇ ਤਾਂ ਨਹੀਂ ਮਸਲਾ ਆਪਾਂ ਨੂੰ ਜੀ।
ਨਹੀਂ ਉਹ ਤਾਂ ਉਹ ਤਾਂ ਵੈਸੇ ਨਾ ਬਹੁਤਿਆਂ ਬੰਦਿਆਂ ਦੇ ਕਿਰਦਾਰ।
ਹਾਂਜੀ।
ਇਹਦੇ ਮੋਟਰਾਂ ਦੋ ਲਾਤੀਆਂ।
ਇਹ ਪਾਣੀ ਵਾਲੀਆਂ ਦੋ ਲਾਦੀਆਂ, ਇਹਦਾ ਕਾਰਨ ਵੀ ਹੈ ਜੀ, ਇਹਦਾ ਡਿਸਟ੍ਰੀਬਿਊਸ਼ਨ ਸਹੀ ਹੋ ਜਾਂਦੀ ਹੈ, ਕਿਉਂਕਿ ਪਾਣੀ ਵਾਲੀ ਮੋਟਰ ਨੇ ਪਾਣੀ ਚੱਕ ਕੇ ਖੰਡਿਆਉਣਾ, ਜੇ ਪਾਣੀ ਵਧੀਆ ਖਿੰਡੂਗਾ ਉਹਨੇ ਕੂਲਿੰਗ ਕਰਨੀ ਹੈ ਜੀ ਨੇ।
ਹੂੰ ਅੱਛਾ, ਤਾਂ ਕਰਕੇ ਮੋਟਰਾਂ ਦੋ ਲਾਤੀਆਂ।
ਹਾਂ ਹਾਂ।
ਤੇ ਆਹ ਜਿਹੜਾ ਪੱਖਾ, ਇਹ ਆਮ ਪੱਖੀਆਂ ਵਰਗਾ ਹੀ ਹੈ ਜਾਂ ਇਹਦੇ 'ਚ ਵੀ ਕੋਈ ਫਰਕ ਪਾਇਆ?
ਨਹੀਂ ਨਹੀਂ, ਇੱਕ ਤਾਂ ਇਹਦਾ ਤੁਸੀਂ ਬਣਤਰ ਦੇਖੋ, ਜਿਵੇਂ ਇਹਨੂੰ ਕਊਆ ਬਲੇਡ ਕਹਿੰਦੇ ਆ ਜੀ ਪੰਜਾਬੀ 'ਚ, ਉਹ ਇੰਗਲਿਸ਼ 'ਚ ਇਹਨੂੰ ਕਹਿੰਦੇ ਕਲੈਂਪਟਾਈਜ਼ਰ ਬਲੇਡ, ਕਲੈਂਪਟਾਈਜ਼ਰ।
ਜੀ
ਇਹ ਇੱਕ ਤਾਂ ਇਹਦੀ ਬਣਤਰ ਕਰਕੇ ਇਹਦੀ ਸਾਊਂਡ ਨਹੀਂ ਹੈਗੀ ਭੋਰਾ ਵੀ ਜੀ।
ਜੀ ਜੀ।
ਤੇ ਦੂਸਰਾ ਇਹ ਹੈਗਾ ਅਲਮੂਨੀਅਮ ਦਾ ਜੀ,
ਅੱਛਾ, ਜਿਹੜੇ ਆ ਫਾਰਾ ਇਹ ਅਲਮੂਨੀਅਮ ਦੇ ਆ?
ਅਲਮੂਨੀਅਮ ਦੇ ਪਾਏ ਹੋਏ ਆ ਜੀ ਇਹ ਵੀ। ਇਹਦਾ ਨਾਲੇ ਇੱਕ ਤਾਂ ਇਹ ਸਾਊਂਡ ਨਹੀਂ ਕਰਦਾ ਹਲਕਾ ਹੋਣ ਕਰਕੇ, ਤੇ ਇੱਕ ਇਹ ਲਾਈਫ ਇਹਦੀ ਵੱਧ ਹੈ ਜੀ, ਆਮ ਲੋਹੇ ਦਾ ਪਾ ਦਿੰਦੇ ਆ।
ਜੀ ਹਾਂਜੀ। ਦੇਖੋ, ਦੋ ਤਿੰਨ ਗੱਲਾਂ ਇਹਦੇ ਨਾਲ ਜਿਹੜੀਆਂ ਰਿਲੇਟ ਕਰਦੀਆਂ ਵੀ ਜੇ ਅਲਮੂਨੀਅਮ ਦਾ ਹੋਣ ਕਰਕੇ ਇੱਕ ਤਾਂ ਸਾਊਂਡ ਨਹੀਂ ਕੀਤੀ, ਇੱਕ ਇਹ ਹਲਕਾ ਦਾ ਕਰਕੇ ਮੋਟਰ ਤੇ ਲੋਡ ਘੱਟ ਪਿਆ, ਜ਼ਿਆਦਾ ਘੁੰਮਿਆ, ਮਤਲਬ ਇਹਨੇ ਇਹਨੇ ਘੱਟ ਤੋਂ ਘੱਟ ਡੇਢ ਸੌ ਤੋਂ ਦੋ ਸੌ ਚੱਕਰ ਜ਼ਿਆਦਾ ਲੈਣਾ ਆਮ ਫਰ ਨਾਲੋਂ।
ਹਾਂਜੀ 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 ਹਾਂਜੀ। ਜ਼ਿਆਦਾ ਘੁੰਮੂ, ਚੱਕਰ ਵੱਜ ਗਏ ਜੀ, ਹਵਾ ਵੱਧ ਗਈ ਜੀ। ਲੈਣਾ ਜੀ, ਪੱਕਾ ਲੈਣਾ। ਹਾਂਜੀ।
ਫਿਰ ਤੀਜਾ ਫਾਇਦਾ ਇਹਦਾ ਇਹ ਹੋ ਗਿਆ ਕਿ ਇਹਨੇ ਗਲਣਾ ਨਹੀਂ
ਇਹਨੇ ਗੱਲ ਨਾਲ ਲਾਈਫ ਵੱਧ ਗਈ ਇਹਦੀ। ਜਦੋਂ ਇਹ ਗਲ ਕੇ ਨਾ ਫਿਰ ਉਦੋਂ ਵਾਈਬ੍ਰੇਸ਼ਨ ਵੀ ਦੇ ਲੈਣਾ, ਕੂਲਰ ਕਰਦਾ ਕੜ, ਕੂਲਰ ਹੀ ਖੜਕੀ ਜਾਂਦਾ ਜੀ। ਇਹਨੇ ਇਹਨੇ ਗਲਣਾ ਨਹੀਂ, ਤਾਂ ਕਰਕੇ ਇਹਨੇ ਵਾਈਬ੍ਰੇਸ਼ਨ ਨਹੀਂ ਦੇਣੀ।
ਜਦੋਂ ਅਨਬੈਲੈਂਸ ਹੋ ਗਏ।
ਹਾਂ ਹਾਂ, ਇੱਕ ਪਾਸੇ ਜਰ ਲੱਗੀ, ਇੱਕ ਪਾਸੇ ਲੱਗੀ ਨਹੀਂ, ਕਹਿਣ ਤੋਂ ਭਾਵ ਇਹਨੂੰ ਜਰ ਨਹੀਂ ਲੱਗੀ।
ਗਲ ਕੇ। ਹਾਂ, ਇਹ ਤਾਂ ਹਿਲਦੇ ਆ ਕੂਲਰ, ਮੰਨ ਲਓ ਜਿਹੜੇ ਹਿਲਦੇ ਉਹ ਅਨਬੈਲੈਂਸ ਹੋ ਜਾਂਦੇ ਆ, ਅਨਬੈਲੈਂਸ ਹੋ ਜਾਂਦੇ ਆ।
ਹਾਂ, ਹੋ ਜਾਂਦੇ ਆ ਜੀ, ਅਨਬੈਲੈਂਸ ਹੋ ਜਾਂਦੇ ਆ।
ਇਹ ਇਹ ਤਿੰਨ ਚੀਜ਼ਾਂ ਤੁਸੀਂ ਇਹਦੇ ਵਿੱਚ ਦੇ ਦਿੱਤੀਆਂ ਤੇ ਇੱਕ ਆਹ ਆਹ ਇਹਨੂੰ ਕਰੰਟ।
ਜਿਹੜੀ ਇਹ ਇਹ ਰਬੜ ਪਾਈ ਹੈ ਜੀ, ਇਹਨੂੰ ਮੇਲ ਫੀਮੇਲ ਰਬੜ ਕਹਿੰਦੇ ਆ।
ਜੀ
ਇਹ ਰਬੜ ਨਾਲ ਜਿਵੇਂ ਹੁਣ ਜਿਵੇਂ ਮੋਟਰ 'ਚ ਬਾਈ ਚਾਂਸ ਥੋੜਾ ਬਹੁਤ ਛਾਂਟ ਕਿਤੇ ਆਉਂਦਾ ਵੀ ਹੈ ਪੰਜ ਚਾਰ ਸਾਲਾਂ ਬਾਅਦ, ਉਹ ਮੋਟਰ ਦੇ ਵਿੱਚ ਹੀ ਰਹਿ ਜੂ, ਆਪਾਂ ਨੂੰ ਬਾਹਰੋਂ ਕੋਈ ਖਤਰਾ ਨਹੀਂ ਹੈਗਾ ਜੀ।
ਹੂੰ ਜੀ, ਮਤਲਬ ਕਰੰਟ ਲੱਗਣ ਵਾਲਾ ਚਾਂਸ ਜਿਹੜਾ ਉਹ ਖਤਮ ਕਰ ਖਤਮ ਕਰਤਾ।
ਹਾਂ, ਖਤਮ ਹੋ ਗਿਆ ਜੀ। ਇਨਸੂਲੇਸ਼ਨ ਪੂਰੀ ਵਧੀਆ ਦਿੰਦੇ ਆ ਜੀ। ਮੈਂ ਡੱਬੀਆਂ ਡੁੱਬੀਆਂ ਲਾਈਆਂ ਅੰਦਰ ਵੀ ਸੁੱਚਾਂ ਸੱਚਾਂ ਵੀ ਪਾਣੀ ਨਾ ਕਿਤੇ ਪਵੇ ਇਹਦੇ ਜੀ।
ਇਹ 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 ਕਿੰਨੇ ਟਾਈਪ ਦੇ ਆ? ਆਹ ਕਿੰਨੇ ਟਾਈਪ ਦੇ ਬਣਦੇ ਜਿਹੜੇ ਸਾਡੇ ਘਰੇਲੂ ਕੂਲਰ ਆ?
ਇਹ ਇੱਕ ਦਾ ਇੱਕ ਇਹ ਮਾਡਲ ਹੈ ਜਿਹੜਾ ਆਪਾਂ ਦੇਖੀਏ, ਇਹ ਛੱਬੀ ਅਠਾਰਾਂ ਪੰਜਾਹ ਮਾਡਲ ਹੈ ਜੀ। ਛੱਬੀ ਅਠਾਰਾਂ ਵੀ ਕੀ ਹੈ, ਇਹਦਾ ਮੂਰਲਾ ਫਰੰਟ ਛੱਬੀ ਹੁੰਦਾ ਜੀ, ਛੱਬੀ ਇੰਚ, ਅਠਾਰਾਂ ਮਗਰ ਨੂੰ ਹੁੰਦਾ ਇਹ, ਪੰਜਾਹ ਇਹ ਉੱਚਾ ਹੁੰਦਾ ਜੀ।
ਜੀ ਜੀ ਜੀ, ਠੀਕ ਆ
ਤੇ ਇੱਕ ਇਹਦੇ ਚ ਆਉਂਦਾ ਚੌਵੀ ਚੌਵੀ, ਜਿਵੇਂ ਚੌਵੀ ਇੰਚ ਚੌੜਾ, ਚੌਵੀ ਦੂਸਰੇ ਲੋਟ, ਪੰਜਾਹ ਉੱਚਾ।
ਜੀ। ਅੱਛਾ, ਉਹ ਮੋਟਰਾਂ ਦੋਨਾਂ 'ਚ ਸੇਮ ਆ ਜਾਂ ਮੋਟਰ ਥੋੜੀ ਬਹੁਤੀ ਵੱਡੀ?
ਮੋਟਰ ਮੋਟਰ ਉਹਦੇ ਚ ਥੋੜਾ ਜਿਹਾ ਫਰਕ ਹੈ ਜੀ, ਜਿਵੇਂ ਇਹ ਚ ਡੇਢ ਹੈ, ਉਹਦੇ ਚ ਪੌਣੇ ਦੋ ਜੀ।
ਤੇ ਇੱਕ ਮੈਨੂੰ ਹੋਰ ਦਿਖਾਓ, ਬਹੁਤ ਇੰਟਰਸਟਿੰਗ ਕੂਲਰ ਪਏ ਆ ਤੁਹਾਡੇ ਕੋਲੇ।
ਹਾਂਜੀ ਹਾਂਜੀ।
ਇਹ ਆਹ ਕੂਲਰ ਇਹ ਇਹ ਕਾਦੇ ਵਾਸਤੇ ਆ?
ਜਿਹੜਾ ਇਹ ਕੂਲਰ ਹੈ, ਇਹ ਜਿਵੇਂ ਹੁਣ ਇਹ ਕਈ ਕੰਮ ਆਉਂਦਾ ਇਹਦੇ, ਜਿਵੇਂ ਹੁਣ ਬਿਜਲੀ ਵਾਲਾ, ਇਹ ਦਫ਼ਤਰ ਵਗੈਰਾ 'ਚ ਕਾਊਂਟਰ ਕੂਲਰ ਹੈ ਜੀ। ਇਹ ਜੇ ਇਹ ਬਾਰਾਂ ਵੋਲਟ ਦਾ ਜਦੋਂ ਬਣ ਜਾਂਦਾ ਹੈ, ਉਦੋਂ ਇਹ ਟਰਾਲਿਆਂ 'ਚ ਟਰਾਲਿਆਂ 'ਚ ਲੱਗਦਾ, ਜੇਸੀਬੀਆਂ 'ਚ ਲੱਗ ਜਾਂਦਾ, ਟਰੱਕਾਂ 'ਚ ਲੱਗ ਜਾਂਦਾ, ਪਿਕਅਪ ਗੱਡੀ 'ਚ ਸਾਈਡ ਦੀ ਸੀਟ ਤੇ ਰੱਖ ਲੈਂਦਾ ਅਗਲਾ।
ਹਾਂਜੀ। ਤੇ ਆਹ ਆਹ ਕੀ ਪਿਆ?
ਜਿਹੜੇ ਆ ਨੇ ਇਹ ਛੋਟੇ ਹਾਥੀਆਂ ਵਾਸਤੇ, ਜਿਵੇਂ ਛੋਟੇ ਹਾਥੀਆਂ ਟਰਾਂਸਪੋਰਟੇਸ਼ਨ ਵਾਲੇ ਜਿੰਨੇ ਬੰਦੇ ਨੇਗੇ।
ਅੱਛਾ,
ਹਾਂਜੀ, ਇਹਨੂੰ ਦੋ ਸਾਲ ਹੋ ਗਏ ਆਪਾਂ ਨੂੰ ਬਣਾਉਂਦਿਆਂ ਨੂੰ ਜੀ।
ਹਾਂ,
ਤੇ ਇਹ ਜਦੋਂ ਪਹਿਲਾਂ ਪਹਿਲਾਂ ਬਣਾਇਆ, ਬਹੁਤ ਖੁਸ਼ ਹੋਏ ਯਾਰ ਵੀ ਯਾਰ ਸਾਡੀ ਤਾਂ ਜੂਨ ਸੁਧਾਰਤੀ ਤੁਸੀਂ ਨੇ।
ਛੋਟੇ ਹਾਥੀਆਂ ਵਾਲੇ।
ਹਾਂ, ਬਾਹਲੇ ਬੰਦੇ ਖੁਸ਼ ਹੋਏ।
ਹਾਂ,
ਆ ਪੀੜਾ ਜਿਹਾ ਕੂਲਰ ਹੈ ਜੀ, ਮਗਰ ਪੈਡ ਲਾਤਾ ਦੋ ਇੰਚੀ ਇਹਦੇ ਆ, ਮੂਹਰਲੇ ਪਾਸੇ ਬਾਰਾਂ ਵੋਲਟ ਦੀ ਪੱਖੀ ਲੱਗੀ ਵੀ ਹੈ ਇਹਦੇ, ਮਤਲਬ ਅਗਲੇ ਨੂੰ ਨਜ਼ਾਰਾ ਦੇ ਦਿੰਦਾ ਯਾਰ।
ਹੂੰ ਹੂੰ। ਤੇ ਇਹਦੇ ਪਾਣੀ ਕਿੱਥੇ ਪੈਂਦਾ?
ਇਹਦੇ ਇੱਧਰ ਆ ਦੇਖੋ, ਇੱਥੋਂ ਦੀ ਪਾਣੀ ਪੈਂਦਾ ਜੀ, ਇੰਨਾ ਪਾਣੀ ਪੈ ਜਾਂਦਾ ਇਹਦੇ 'ਚ, ਇੱਥੇ ਤੱਕ ਪਾਣੀ ਪੈ ਗਿਆ।
ਹੂੰ,
ਪਾਣੀ ਦੇ ਉੱਤੋਂ ਪਲੇਟ ਨਾਲ ਕਵਰ ਕਰਿਆ ਵੀ ਪਾਣੀ ਛਲਕੇ ਨਾ, ਤੇ ਇਹ ਮਗਰ ਪੈਡ ਪੈ ਗਿਆ ਜੀ, ਮੂਹਰੇ ਆ ਮੋਟਰ ਲੱਗੀ।
ਠੀਕ ਆ। ਅੱਛਾ, ਇਹ ਬਾਰਾਂ ਵੋਲਟ ਦੀ ਮੋਟਰ ਲੱਗ ਗਈ, ਇਹ ਛੋਟੇ ਹਾਥੀ 'ਚ ਕੂਲਿੰਗ ਰੱਖੂਗਾ।
ਪੂਰੀ ਵਧੀਆ ਜੀ। ਤੁਸੀਂ ਲਾ ਲਓ ਵੀ ਛੋਟੇ ਸੀ ਜੇ ਆਪਾਂ ਏਸੀ ਲਵਾਉਣ ਲੱਗ ਜਾਈਏ ਨਾ ਜੀ, ਅਠੱਤੀ ਹਜ਼ਾਰ ਚਾਲੀ ਹਜ਼ਾਰ ਦਾ ਖਰਚਾ ਜੀ।
ਹੂੰ।
ਬੰਦੇ ਤਾਂ ਹੁਣ ਸਾਨੂੰ ਤਾਂ ਆ ਕੇ ਦੱਸਦੀ ਨਹੀਂ ਵੀ ਚਾਲੀ ਹਜ਼ਾਰ ਦਾ ਯਾਰ ਇਹ ਸਾਡਾ ਕੰਮ ਸਾਰ ਦਿੰਦਾ।
ਯਾਰ ਗਰੀਬ ਕੋਲ ਕਿੱਥੇ ਚਾਲੀ ਹਜ਼ਾਰ ਹੈ?
ਹਾਂ, ਦਿਹਾੜੀਆਂ ਦਿਹਾੜੀਆਂ ਪੂਰੀਆਂ ਕਰ।
ਇਹ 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 ਆਪਾਂ ਕਹਿ ਸਕਦੇ ਹਾਂ ਕਿ ਗਰੀਬਾਂ ਦਾ ਏਸੀ ਆ, ਹਨਾ?
ਹਾਂਜੀ ਹਾਂਜੀ। ਵਾਹਿਗੁਰੂ। ਹਾਂਜੀ, ਪੂਰਾ ਵਧੀਆ ਚੀਜ਼ ਹੈ ਜੀ।
ਹਾਂ ਹਾਂ, ਕਿਉਂਕਿ ਉਹਨਾਂ ਨੇ ਵਿਚਾਰਿਆਂ ਨੇ ਕਿਰਤੀਆਂ ਨੇ ਯਾਰ ਉਹੀ ਬੱਚਿਆਂ ਨੂੰ ਪਾਉਣਾ ਤੇ ਥੋੜਾ ਜਿਹਾ ਠੰਡੀ ਹਵਾ ਨੂੰ ਤਾਂ ਹਰੇਕ ਦਾ ਦਿਲ ਕਰਦਾ।
ਹਾਂ ਹਾਂ, ਬਾਕੀ ਬਾਕੀ ਮਾਫਕ ਨਹੀਂ ਹੈਗਾ ਜੀ ਉਹਨੂੰ ਏਸੀ।
ਹਾਂ, ਸਹੀ ਆ ਜਮਾ।
ਹਾਂਜੀ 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 ਹਾਂਜੀ।
ਇਹ ਇਹ ਉਹਨਾਂ ਦਾ ਏਸੀ ਆ, ਲਵਾ ਕੇ ਲਿਜਾਂਦੇ ਆ ਲੋਕ।
ਪੱਕਾ ਜੀ, ਵਾਧੂ।
ਤੇ ਇਹ ਲੱਗਦਾ ਕਿੱਥੇ ਉਹਦੇ ਛੋਟੇ ਹਾਥੀ ਦੇ?
ਛੋਟੇ ਹਾਥੀ ਦੇ ਜਿਵੇਂ ਮੂਹਰੇ ਕੈਬਨ ਆ ਗਿਆ ਜੀ, ਮਗਰ ਬਾਡੀ ਆ ਗਈ, ਉਹਦੇ ਵਿਚਾਲੇ ਜਿਹੜੀ ਜਗ੍ਹਾ ਹੁੰਦੀ ਹੈ ਆਪਣੇ ਕੋਲੇ ਚਾਰ ਕੁ ਇੰਚੀ, ਬਸ ਉਹ ਚ ਲੱਗ ਜਾਂਦਾ ਜੀ।
ਹਾਂ, ਉਹਦੇ ਚ ਫਿੱਟ ਹੋ ਜਾਂਦਾ ਫਰੀ। ਤੇ ਇਹ ਬਹੁਤ ਵਧੀਆ ਚੀਜ਼ ਬਣੀ ਆ ਯਾਰ। ਤੇ ਬਾਈ ਇੱਥੇ ਹੀ ਸਾਰਾ ਮਤਲਬ ਆਹ ਸਟੀਲ ਕੱਟੀ ਜਾਂਦੇ ਆ ਹਨਾ,
ਇਹ ਸਟੀਲ ਦੀ ਕਟਿੰਗ ਹੁੰਦੀ ਹੈ ਜੀ, ਇੱਥੇ ਸਾਰਾ ਇੱਥੇ ਹੀ ਤਿਆਰ ਹੁੰਦਾ ਆਪਣੇ ਕੋਲੇ ਜੀ ਹੱਥੀਂ।
ਮਤਲਬ ਟੋਟਲ ਚੀਜ਼ ਤਿਆਰ ਹੁੰਦੀ ਸਮੇਤ ਸਟੈਂਡ
ਹਾਂਜੀ ਹਾਂਜੀ ਹਾਂਜੀ। ਸਮੇਤ ਸਟੈਂਡ ਜੀ। ਇਹ ਇਨਵਰਟਰ ਸਟੈਂਡ ਨੇ, ਕੂਲਰ ਦਾ ਸਟੈਂਡ ਬਣਦਾ, ਕੂਲਰ ਦਾ ਵੀ ਇਹੋ ਜਿਹਾ ਸਟੈਂਡ ਬਣਦਾ ਵੀ ਸਾਰੇ ਸਾਰੇ ਕੂਲਰਾਂ ਤੇ ਲਾ ਲਓ ਚਾਹੇ ਉਹਨੂੰ।
ਜੀ। ਅੱਛਾ,
ਹਾਂਜੀ, ਐਡਜਸਟਮੈਂਟ ਆ, ਮੰਨ ਲਓ ਐ ਨਹੀਂ ਹੈਗਾ ਇਕੱਲੇ ਇਕੱਲੇ ਕੂਲਰ ਦਾ ਅੱਡ ਅੱਡ ਸਟੈਂਡ ਬਣਾਉਣਾ ਪਊ, ਐਡਜਸਟਮੈਂਟ ਵਾਲਾ ਸਟੈਂਡ ਆ, ਸਾਰੇ ਕੂਲਰਾਂ ਤੇ ਉਹੀ ਲੱਗ ਜਾਣਾ ਜੀ।
ਤੇ ਮਤਲਬ ਤੁਹਾਨੂੰ ਐਡਵਾਂਸ ਕਹਿਣਾ ਪੈਂਦਾ ਜਾਂ ਬਸ ਆਵੇ ਤੇ ਬੰਦਾ ਚੱਕ ਕੇ ਲੈ ਜੇ ਕੂਲਰ?
ਇਹ ਐਂ ਹੈ ਜੀ ਗੱਲ, ਆਪਾਂ ਹੋਮ ਡਿਲੀਵਰੀ ਕਰਦੇ ਹਾਂ ਕੂਲਰ ਦੀ ਜੀ।
ਅੱਛਾ ਜੀ।
ਜਿਵੇਂ ਇਹ ਜਿਵੇਂ ਹੁਣ ਵੀਡੀਓ ਪੈਂਦੀ ਹੈ ਜੀ, ਨੰਬਰ ਹੁੰਦੇ ਆ, ਅਗਲਾ ਫੋਨ ਲਾ ਕੇ ਪੁੱਛਦਾ ਵੀ ਹਰਜਿੰਦਰ ਵੀ ਕੂਲਰ ਚਾਹੀਦਾ ਸੀਗਾ ਜੀ, ਆਪਾਂ ਅਗਲੇ ਦੇ ਘਰੇ ਪਹੁੰਚਦਾ ਕਰ ਦਿੰਦੇ ਹਾਂ, ਜਿੱਥੇ ਵੀ ਅਗਲੇ ਨੂੰ ਚਾਹੀਦਾ, ਜਲੰਧਰ ਜਿੱਥੇ ਵੀ, ਮਤਲਬ ਪੰਜਾਬ ਹਰਿਆਣਾ ਨੇੜੇ ਡੇਢ ਸੌ ਦੋ ਸੌ ਕਿਲੋਮੀਟਰ ਦੇ ਏਰੀਏ 'ਚ, ਤੇ ਹੋਮ ਡਿਲੀਵਰੀ ਉਹਦਾ ਜਿਹੜਾ ਕੋਈ ਚਾਰਜੇਸ ਹੁੰਦੇ ਆ ਉਹ ਅਗਲੇ ਤੋਂ ਲਏ ਜਾਂਦੇ ਆ ਜੀ।
ਜੀ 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 ਹੂੰ ਹਰਜਿੰਦਰ ਬਾਈ ਆਈਂ ਰੱਖਦੇ ਆ ਜਾਂ ਇਹਦੇ ਉੱਪਰ ਵੀ ਕੋਈ ਮਾੜਾ ਮੋਟਾ ਰੰਗ ਹੋ ਜਾਂਦਾ?
ਇਹਦੇ ਰੰਗ ਨਹੀਂ ਹੁੰਦਾ ਜੀ, ਇਹਦੇ ਨਾ ਤਾਂ ਰੰਗ ਦੀ ਲੋੜ ਹੈ ਤੇ ਨਾ ਇਹਤੇ ਖੜੇ ਰੰਗ ਜੀ।
ਹਾਂ ਠੀਕ ਆ, ਠੀਕ ਆ।
ਇਹਦਾ ਮੰਨ ਲਓ ਇਹ ਐਂ ਹੀ ਸੋਹਣਾ ਲੱਗਦਾ ਕਹਿਣ ਦਾ ਭਾਵ।
ਹਾਂ, ਮਤਲਬ ਮੇਰੇ ਕਹਿਣ ਤੋਂ ਭਾਵ ਐ ਸੀ ਪੁੱਛਣਾ ਬਣਦਾ ਸੀ, ਮੈਂ ਉਧਰ ਰੰਗ ਹੋਏ ਵੇ ਕੂਲਰ ਦੇਖ ਰਿਹਾ ਸੀ, ਉਹ ਫਿਰ ਉਹ
ਹਾਂਜੀ ਹਾਂਜੀ। ਉਹ ਲੋਹੇ ਦਾ ਜੀ, ਜਿਹੜਾ ਜਿਹੜਾ ਕਿਤੇ ਰੰਗ ਹੋ ਗਿਆ ਲੋਹੇ ਦਾ ਜੀ।
ਅੱਛਾ, ਉਹ ਲੋਹੇ ਦਾ ਜਿਹੜੇ ਉਹ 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 ਵੀ ਵੇਚਣ ਵਾਸਤੇ ਰੱਖੇ ਆ ਜਾਂ ਕਿਵੇਂ ਆ?
ਉਹ ਪਤਾ ਕੀ ਹੈ, ਜਦੋਂ ਅਸੀਂ ਪਹਿਲਾਂ ਡਿਮਾਂਡ ਆਉਣ ਲੱਗੀ ਵੀ ਜਿਹਦੀ ਲੋਹੇ ਦੇ ਕੂਲਰ, ਪਰ ਮੇਰਾ ਮਨ ਨਹੀਂ ਜਚਿਆ ਜੀ, ਗਾਹਕ ਨੂੰ ਆਪਾਂ ਗਲਤ ਚੀਜ਼ ਦੇ ਕੇ ਰਾਜੀ ਹੀ ਨਹੀਂ ਹੈਗੇ।
ਹਾਂ ਹਾਂ ਅੱਛਾ, ਉਹ ਉਵੇਂ ਪਏ ਆ, ਉਹ ਨਹੀਂ ਦੇਣੇ, ਉਹ ਨਹੀਂ ਦੇਣੇ।
ਉਹ ਵੀ ਉਹ ਦੇਣੇ ਨਹੀਂ ਗੇ ਜੀ।
ਤੇ ਆਹ ਆਹ ਪੈਕਿੰਗ ਆਹ ਪੈਕਿੰਗ ਤੁਹਾਡੀ ਹੋਈ ਆ?
ਇਹ ਆਪਣੀ ਪੈਕਿੰਗ ਹੈ ਜੀ, ਇਹ ਆਪਣਾ ਮਾਰਕਾ ਲੱਗਿਆ ਹੋਇਆ ਉੱਥੇ B M W Bachchu mechanical workshop ਦਾ ਮੰਨ ਲਓ ਆਪਣਾ ਨਾਮ ਹੈ, ਤੇ ਇਹ ਆਪਣੀ ਮੰਨ ਲਓ ਕੂਲਰ ਪਏ ਆ।
ਹਾਂ ਹੂੰ ਇਹ ਅੱਛਾ, ਆਹ ਚੀਜ਼ ਆ ਜਿਹੜੀ ਤੁਹਾਡੇ ਘਰੇ ਆ ਜਿਹੜੀ, ਉਹ ਬਣ ਕੇ ਚਲੀ ਜਾਣੀ ਆ।
ਹਾਂਜੀ ਹਾਂਜੀ।
ਵੈਸੇ ਮੇਰੇ ਐਕਸਪੀਰੀਅੰਸ ਦੇ ਵਿੱਚ ਪ੍ਰੀਤ, ਇਹ ਸਟੀਲੀ ਕੂਲਰ ਅੱਜ ਆਇਆ, ਮੰਨਦਾ ਤੂੰ ਗੱਲ ਇਹ ਹੈਂ?
ਵਾਹਿਗੁਰੂ।
ਸੱਚੀ? ਮਤਲਬ ਦੇਖੋ, ਕਈ ਚੀਜ਼ਾਂ ਤੁਹਾਡੇ ਅੱਖਾਂ ਤੋਂ ਓਹਲੇ ਚੱਲ ਰਹੀਆਂ ਹੁੰਦੀਆਂ ਪਰ ਤੁਹਾਨੂੰ ਪਤਾ ਨਹੀਂ ਹੁੰਦਾ।
ਹਾਂਜੀ।
ਵੈਸੇ ਮੈਨੂੰ ਐਂ ਲੱਗਦਾ ਹਰਜਿੰਦਰ ਕਿ ਸਟੀਲੀ ਕੂਲਰ ਆਉਣ ਵਾਲੇ ਦਿਨਾਂ ਦੇ ਵਿੱਚ ਕੰਮ ਕਰੂਗਾ। ਉਹ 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 ਕੀ ਆ? ਆਹ ਆਹ
ਇਹ ਪੱਖੇ ਨੇ ਜੀ, ਇਹ ਜਿਵੇਂ ਹੁਣ ਮੱਝਾਂ ਵਾਸਤੇ ਲਾ ਦਿੰਦੇ ਆ, ਜਾਂ ਆਪਾਂ ਮੰਨ ਲਓ ਜਿਵੇਂ ਮੰਨ ਲਓ ਘਰੇ ਅਗਲਾ ਕਹਿੰਦਾ ਯਾਰ ਛੱਤ ਤੇ ਪੈਣਾ, ਉਹਦੇ ਵਾਸਤੇ ਇਹ ਪੱਖਾ, ਇਹ ਇਕੱਲਾ ਫਰੇਮ ਹੈ ਜੀ।
ਹੂੰ
ਇਸ 'ਚ ਜਿੱਦਾਂ ਅਗਲੇ ਨੇ ਪੁਰਾਣੀ ਮੋਟਰ ਲਵਾਉਣੀ ਹੈ ਪੁਰਾਣੀ ਲੱਗ ਜਾਂਦੀ ਹੈ, ਜੇ ਨਵੀਂ ਆਪਾਂ ਲਾ ਕੇ ਦਿੰਦੇ ਆ ਉਹ ਵੀ ਹੋ ਜਾਂਦਾ ਜੀ।
ਤੇ ਇਹਨੂੰ ਵੀ ਐਡਜਸਟਮੈਂਟ ਦੇ ਦਿੱਤੀ ਪੱਤੀਆਂ ਵਾਲੀ।
ਹਾਂਜੀ ਹਾਂਜੀ। ਇਹ ਇਹਦੇ ਨਾਲ ਪਤਾ ਕੀ ਹੈ, ਜਿਵੇਂ ਹੁਣ ਪ੍ਰੋਗਰਾਮਾਂ 'ਚ ਜਿਵੇਂ ਟੈਂਟਾਂ ਟੁੰਟਾਂ 'ਚ ਵੀ ਅਗਲੇ ਕਈ ਵਾਰੀ ਉਰੇ ਅਗਲਾ ਕਹਿੰਦਾ ਯਾਰ ਹਵਾ ਦੇਣੀ ਹੈ, ਦਸ ਪੀਸ ਟੈਂਟਾਂ ਵਾਲੇ ਲੈ ਜਾਂਦੇ ਆ ਜੀ, ਕਿਰਾਏ 'ਤੇ ਚੁਕਾਈ ਜਾਂਦੇ ਆ ਉਦੋਂ ਬਾਅਦ। ਇਹਦੇ ਐਡਜਸਟਮੈਂਟ ਦੇਤੀ, ਇਹਦੇ ਜਿਵੇਂ ਹੁਣ ਲਾਉਣਾ ਪ੍ਰੋਗਰਾਮ ਹੈ ਕੋਈ ਲਾਓ ਜਿਵੇਂ ਮਰਜ਼ੀ, ਕੋਈ ਦਿੱਕਤ ਨਹੀਂ।
ਬਾਕੀ ਬਾਕੀ ਆਉਂ ਆ ਗੱਲ ਵੀ ਥੋੜਾ ਜਿਹਾ ਖਿੰਡਵੀਂ ਹਵਾ ਦੇਣੀ ਆ ਤਾਂ ਪੱਤੀਆਂ ਨਾਲ ਐਡਜਸਟਮੈਂਟ ਦੇਤੀ ਪ੍ਰੀਤ, ਵੀ ਜਿਵੇਂ ਹੁਣ ਜ਼ਿਆਦਾ ਪਸ਼ੂ ਆ, ਢਾਂਡੇ ਜ਼ਿਆਦਾ ਜਾਂ ਹਨਾ, ਥੋੜੀ ਜਿਹੀ ਖਿੰਡਵੀਂ ਜਿਹੀ ਹਵਾ ਜਾਵੇ, ਸਾਰੇ ਕਿਤੇ ਜਾਵੇ, ਵੀ ਇੱਕ ਥਾਂ ਲੱਗਿਆ ਗਾਂਹ ਪਸ਼ੂ ਇੰਨੇ ਥਾਂ 'ਚ ਤਾਂ ਗਾਹਾਂ ਹਵਾ ਖਿੰਡਵੀਂ।
ਹਾਂਜੀ ਹਾਂਜੀ। ਹਾਂ ਹਾਂਜੀ ਹਾਂਜੀ। ਖਿੰਡਵੀਂ ਹਵਾ ਸਾਰੇ ਕਿਤੇ ਆਉਂਦੀ ਹੈ ਜੀ। ਹਾਂ। ਜਿਹੜੇ ਆਪਣੇ ਸ਼ਹਿਰਾਂ ਵਾਲੇ ਬਾਣੀਏ ਵਗੈਰਾ ਨੇ ਉਹ ਵੀ ਅਗਲੇ ਜਾ ਕੇ ਛੱਤਾਂ 'ਤੇ ਰੱਖ ਰੱਖਿਆ ਜੀ ਇਹਨਾਂ ਨੇ ਲਿਜਾ ਕੇ, ਵੀ ਯਾਰ ਜੇ ਉੱਤੇ ਪੈਣੇ ਅਸੀਂ ਆਹ ਛੱਡ ਲੈਂਦੇ ਹਾਂ, ਕਵਰ ਵਗੈਰਾ ਕਰਿਆ ਮੋਟਰ ਮੋਟਰ ਨੂੰ ਕੋਈ ਦਿੱਕਤ ਨਹੀਂ।
ਜਾਂ ਕਈ ਵਾਰ ਕੀ ਹੁੰਦਾ ਕਿ ਜਦੋਂ ਪਸ਼ੂਆਂ ਨੂੰ ਆਪਾਂ ਪੱਖਾ ਲਾ ਦਿੰਨੇ ਆ ਤਾਂ ਪੱਖਾ ਉੱਚੀ ਹਵਾ ਲੰਘਾਈ ਜਾਂਦਾ, ਪਸ਼ੂ ਜਦੋਂ ਬੈਠਦਾ ਉਦੋਂ ਹਵਾ ਨਹੀਂ ਆਉਂਦੀ, ਤਾਂ ਇਹਨੂੰ ਆਪਾਂ ਥੋੜਾ ਜਿਹਾ ਥੱਲੇ ਨੂੰ ਕਰਕੇ ਹਵਾ ਪੂਰੀ ਦੀ ਪੂਰੀ ਹਵਾ ਦਾ ਫਾਇਦਾ ਲੈ ਸਕਦੇ ਆ।
ਹਾਂਜੀ। ਉਦੋਂ ਹਾਂਜੀ ਹਾਂਜੀ। ਇਹਨੂੰ ਥੱਲੇ ਕਰ ਸਕਦੇ ਆ ਜੀ।
ਆਹ ਬਾਈ ਹੁਣਾਂ ਨੇ ਪੱਖੇ ਦੇ ਮੂਹਰਲੇ ਪਾਸੇ ਲਾਤੀ ਹੈ, ਕੂਲ ਕੂਲਰ ਵਾਲੀ ਗ੍ਰਿਲ ਲਾਤੀ ਆ।
ਹਾਂ, ਕੂਲਰ ਵਾਲੀ ਗਰਿੱਲ ਹੈ ਜੀ। ਹਾਂਜੀ
ਜੇ ਵੀ ਤੁਸੀਂ ਸਟੀਲੀ ਕੂਲਰ, ਉਹ ਪਈ ਆ, ਉਹ ਉਹ ਪਈ ਆ ਤੇਰੀ, ਉਹ ਆਹ ਪਈ ਆ, ਆਹ ਪਿਆ ਪੈੜ ਹਨਾ, ਇੱਥੇ ਪੂਰਾ ਪਤਾ ਲੱਗਦਾ ਵੀ ਇਹ ਦੋ ਇੰਚੀ ਆ।
ਹਾਂਜੀ। ਪੈਡ, ਹਾਂ ਆਹ ਪੈਡ ਹੈ ਜੀ। ਹਾਂਜੀ ਹਾਂਜੀ। ਹਾਂ ਹਾਂ ਇਹ ਦੋ ਇੰਚੀ ਹੈ ਜੀ।
ਖੋਲ ਇਹਨੂੰ।
ਹਾਂ ਖੋਲੋ ਜੀ ਖੋਲੋ।
ਇਹ ਤਾਂ ਮਰੂੰਡੇ ਵਰਗੀ ਆ ਨਾ, ਖਾਣ ਨੂੰ ਜੀ।
ਇਹ ਹਾਂ, ਇਹਨੂੰ ਛਣਕਦੀ ਹੈ ਪੂਰੀ ਜੀ। ਮੰਨ ਲਓ ਇਹ ਬੋਦਾ ਜਿਹਾ ਨਹੀਂ ਹੈਗਾ ਕੰਮ, ਉਹਨੇ ਚੱਲਣਾ ਵੀ ਨਹੀਂ ਜੀ, ਉਹ ਤਾਂ ਥੋੜੇ ਚਿਰ ਚ ਹੀ ਗਲ ਜੂ।
ਹਾਂ, ਇਹ ਕਿੰਨੇ ਕੁ ਚਿਰ ਚ ਕਿੰਨੇ ਕਿੰਨੇ ਕੁ ਚਿਰ ਚ ਬਦਲ ਦੇਣੀ ਚਾਹੀਦੀ ਆ?
ਆ ਪੂਰੀ ਛਣਕਣੀ ਚਾਹੀਦੀ ਇਹ ਜੀ। ਮੈਂ ਤਾਂ ਇਹ ਕਹਿਣਾ ਵੀ ਜੇ ਜ਼ਿਆਦਾ ਰੇਤੇ 'ਚ ਪਈ ਹੈ ਕਿਤੇ ਤਾਂ ਤਿੰਨ ਕੁ ਸਾਲ ਬਾਅਦ, ਜੇ ਕਿਤੇ ਰੇਤਾ ਨਹੀਂ ਪੈਂਦਾ ਉੱਥੇ ਪੰਜ ਸਾਲ ਬਾਅਦ।
ਹੂੰ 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 ਇਹੋ ਜਿਹਾ ਕੰਮ ਕਰਦਾ ਬਾਈ ਹਰਜਿੰਦਰ, ਐਵੇਂ ਨਹੀਂ ਬਾਈ ਸੇਵਕ ਮਕੈਨੀਕਲ ਵਾਲਾ ਆਉਂਦਾ।
ਬਾਈ ਸੇਵਕ ਦੀ ਵੀਡੀਓ ਪਾਈ ਹੈ ਜੀ ਉਹਨਾਂ ਨੇ, ਉਦੋਂ ਨਾ ਆ ਨਹੀਂ ਹੈਗੇ ਆਪਣੇ ਆਪਣੇ ਮਨੁੱਖਤਾ ਦੀ ਸੇਵਾ ਵਾਲੇ ਬਾਈ ਗੁਰਪ੍ਰੀਤ ਹੋਰੀ, ਮੈਨੂੰ ਨਾ ਇੰਗਲੈਂਡ ਤੋਂ ਫੋਨ ਆਇਆ ਜੀ, ਕਹਿੰਦੇ ਤਿੰਨ ਕੂਲਰ ਭੇਜਣੇ, ਮੇਰਾ ਨਾਮ ਨਾ ਆਵੇ ਕਹਿੰਦੇ।
ਹਾਂ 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 ਹਾਂ,
ਤੇ ਉਹਨਾਂ ਨੇ ਪੇਮੈਂਟ ਪਾਤੀ, ਆਪਾਂ ਕੂਲਰ ਅਗਲੇ ਦੇ ਪਹੁੰਚਦੇ ਵੀਡੀਓ ਬਣਾ ਕੇ ਪਾਤੀ ਜੀ ਵੀ ਆਹ ਤੁਹਾਡੇ ਕੂਲਰ ਪਏ ਆ, ਮੇਰਾ ਨਾਂ ਨਾ ਗੁਪਤ ਦਾਨ ਕਰਕੇ ਲਿਖਾਇਆ ਜੀ ਅਗਲੇ ਨੇ।
ਕਿਆ ਬਾਤ।
ਹਾਂਜੀ, ਬੰਦੇ ਬਹੁਤ ਦੀਨ ਤੋਂ ਦੀਨ ਪਏ ਆ ਜੀ।
ਹਾਂ ਹੂੰ ਰਜਿੰਦਰ ਬਾਈ, ਆਪਾਂ ਰੇਟ ਦੀ ਵੀ ਮਾੜੀ ਜੀ ਗੱਲ ਕਰ,
ਹਾਂ ਹਾਂ ਜੀ, ਇਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ ਜੀ ਸਾਫ਼ ਸਾਫ਼ ਜਿਹਾ, ਜਮਾ ਕੋਈ ਬਾਲਾ ਨਹੀਂ। ਜਿਹੜੇ ਇੱਕ ਚੌਵੀ ਚੌਵੀ ਪੰਜਾਹ ਮਾਡਲ ਹੈ ਆਪਣੇ ਲਵੇ, ਇੱਕ ਛੱਬੀ ਅਠਾਰਾਂ ਪੰਜਾਹ ਹੈ, ਇੱਕ ਬਾਈ ਬਾਈ ਮਾਡਲ ਹੈ।
ਮਾੜਾ ਜਿਹਾ ਹੱਥ ਹੀ ਤਰੀ ਚੱਲੋ।
ਮੈਂ ਤੁਹਾਨੂੰ ਦੱਸਦਾ ਜਿਹੜਾ ਇੱਕ ਆਹ ਤਾਂ ਛੱਬੀ ਅਠਾਰਾਂ ਪੰਜਾਹ ਮਾਡਲ ਹੈ ਜੀ, ਸਲਿਮ ਬੋਡੀ ਵਾਲਾ।
ਹਾਂ
ਜਿਹੜਾ ਖੁੱਲੀ ਬਾਡੀ ਦਾ, ਚੌਰਸ ਬਾਡੀ ਦਾ ਵੱਡਾ ਕੂਲਰ ਹੈ, ਚੌਵੀ ਚੌਵੀ ਪੰਜਾਹ ਮਾਡਲ ਹੈ ਜੀ, ਸਾਰਿਆਂ ਨਾਲੋਂ ਵੱਡਾ ਉਹੀ ਹੈ ਜੀ, ਉਹ ਹੈਗਾ ਸਾਢੇ ਅਠਾਰਾਂ ਹਜ਼ਾਰ ਦਾ ਜੀ।
ਹੂੰ ਹੂੰ ਠੀਕ ਹੈ ਜੀ,
ਜਿਹੜਾ ਇਹ ਸਲਿਮ ਬਾਡੀ ਵਾਲਾ ਇਹ ਸਾਢੇ ਸਤਾਰਾਂ ਹਜ਼ਾਰ ਦਾ, ਹਜ਼ਾਰ ਰੁਪਏ ਦਾ ਫਰਕ ਹੈ। ਤੇ ਜਿਹੜਾ ਇਦੋਂ ਛੋਟਾ ਜਿਵੇਂ ਇੱਕ ਰੂਮ ਚਲਾਉਣਾ ਦਸ ਦਸ ਫੁੱਟ ਦੇ, ਗਿਆਰਾਂ ਗਿਆਰਾਂ ਫੁੱਟ ਦੇ ਰੂਮ ਚਲਾਉਣਾ, ਉਹ ਬਾਈ ਬਾਈ ਬਿਆਲੀ ਮਾਡਲ ਹੈ, ਉਹ ਆ ਪਿਆ ਜੀ ਬਾਈ ਬਾਈ ਬਿਆਲੀ ਮਾਡਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਉਹ ਹੈਗਾ ਮੰਨ ਲਓ ਸਾਢੇ ਚੌਦਾਂ ਹਜ਼ਾਰ ਦਾ, ਸਾਢੇ ਚੌਦਾਂ ਹਜ਼ਾਰ ਦਾ ਜੀ।
ਉਹ ਸਾਢੇ ਚੌਦਾਂ ਹਜ਼ਾਰ। ਤੇ ਜਿਹੜਾ ਉਦੋਂ ਵੀ ਛੋਟਾ ਆ ਗਿਆ ਕਿੰਨੇ ਕਾ ਆ ਗਿਆ?
ਤੇ ਜਿਹੜਾ ਉਹ ਜਿਹੜੇ ਜਿਹੜਾ ਕਾਊਂਟਰ ਸਾਈਜ਼ ਆ ਗਿਆ ਉਹ ਪੈਂਹਠ ਸੌ ਰੁਪਏ ਦਾ ਜੀ।
ਉਹ ਪੈਂਹਠ ਸੌ ਰੁਪਏ,
ਜਿਹੜਾ ਗੱਡੀ ਵਾਲਾ ਕੂਲਰ ਹੈ, ਜਿਹੜਾ ਆਪਾਂ ਛੋਟੇ ਹਾਥੀ ਵਾਲਾ ਦਿਖਾਇਆ, ਉਹ ਹੈਗਾ ਪੈਂਹਠ ਸੌ ਰੁਪਏ ਦਾ, ਉਹ ਵੀ ਉਹ ਵੀ ਪੈਂਹਠ ਸੌ ਦਾ ਜੀ।
ਉਹ ਵੀ ਪੈਂਹਠ ਸੌ ਰੁਪਏ, ਉਹ ਵੀ ਪੈਂਹਠ।
ਕੰਬਾਈਨਾਂ ਤੇ, ਟਰੱਕਾਂ ਤੇ, ਟਰਾਲਿਆਂ ਤੇ, ਜਿੱਥੇ ਮਰਜ਼ੀ ਲਾਓ ਜੀ। ਮੰਨ ਲਓ ਗੱਡੀਆਂ ਵਾਲਾ ਕੋਈ ਵੀ ਭਰਾ ਆਪਾਂ ਨੂੰ ਫੋਨ ਕਰਦੇ ਵੀ ਯਾਰ ਕੂਲਰ ਚਾਹੀਦਾ, ਬਾਰਾਂ ਵੋਲਟ ਚੌਵੀ ਵੋਲਟ, ਬਾਹਰ ਯੂ ਐਸ ਏ ਸਾਰੇ ਕਿਤੇ ਹੀ ਜਾਂਦਾ ਜੀ ਮਾਲ।
ਹਾਂ ਅੱਛਾ।
ਬਾਹਰੋਂ ਭਰਾ ਮੈਨੂੰ ਫੋਨ ਕਰ ਦਿੰਦੇ, ਚਾਰ ਕੁ ਦਿਨ ਹੋ ਗਏ ਯੂ ਐਸ ਏ ਤੋਂ ਫੋਨ ਆਇਆ, ਕਹਿੰਦਾ ਵੀਰੇ ਕੂਲਰ ਭੇਜ ਦੇ।
ਹੂੰ
ਪਹਿਲਾਂ ਵੀ ਉਹਨਾਂ ਨੇ ਲੱਗੇ ਇੱਕ ਦੋ ਕੂਲਰ ਤੇ ਸਾਈਜ਼ ਲਿਖਾਤਾ ਉਹਨਾਂ ਦੇ ਸਾਈਜ਼ ਦਾ, ਆਪਦੇ ਹਿਸਾਬ ਨਾਲ ਕੂਲਰ ਅਗਲੇ ਨੂੰ ਭੇਜਤਾ ਜੀ ਬਣਾ ਕੇ।
ਹੂੰ ਤੇ ਲੈ ਵੀ ਜੇ ਵੀ ਕਿਸੇ ਵੀ ਬੰਦੇ ਨੇ ਕੂਲਰ ਆਰਡਰ ਕਰਨੇ ਆ ਬਾਈ ਕੋਲੇ, ਤੁਸੀਂ ਕਰ ਸਕਦੇ ਆ। ਪੰਜ, ਦਸ, ਵੀਹ ਕੂਲਰ ਆਰਡਰ ਕਰਨੇ ਆ, ਕਰੋ, ਪੈਸੇ ਬਾਈ ਨੂੰ ਪਾਓ, ਅੱਖਾਂ ਮੀਚ ਕੇ ਪਾ ਦਿਓ ਵੀ ਸੁਖਜਿੰਦਰ ਨੇ ਆਖਿਆ ਸੀਗਾ, ਤੁਹਾਨੂੰ ਕੋਈ ਟੈਨਸ਼ਨ ਨਹੀਂ ਕਿ ਜਿਹੜੀ ਗੱਲ ਇਹ ਬੰਦਾ ਕਹੂਗਾ ਉਹੀ ਹੋਊਗੀ। ਸਾਡੇ ਵਿਸ਼ਵਾਸ ਵਾਲਾ ਬੰਦਾ, ਆਪਣਾ ਭਰਾ ਇਹ ਬੰਦਾ। ਤੁਸੀਂ ਮਤਲਬ ਐਂ ਨਹੀਂ ਟੈਨਸ਼ਨ ਜੀ ਲੋੜ ਜਾਂ ਦਿਮਾਗ ਤੇ ਮੰਨੀ ਫਿਰੋ ਵੀ ਯਾਰ ਕੂਲਰ ਮੰਗਾਉਣਾ, ਬਾਪੂ ਨੂੰ ਭੇਜਾਂ, ਚਾਚੇ ਨੂੰ ਭੇਜਾਂ, ਤਾਏ ਨੂੰ ਭੇਜਾਂ, ਕੋਈ ਡਿੱਕਾ ਨਹੀਂ। ਬਾਈ ਨੂੰ ਪੈਸੇ ਭੇਜ ਦਿਓ, ਤੁਹਾਡਾ ਕੂਲਰ ਤੁਹਾਡੇ ਘਰੇ ਪਹੁੰਚ।
ਮੁੰਡੇ ਨਾ ਬਾਹਰੋਂ ਸਰਪ੍ਰਾਈਜ਼ ਦਿੰਦੇ ਆ ਜੀ, ਮੰਨ ਲਓ ਵੀ ਯਾਰ ਸਾਡੇ ਘਰੇ ਲੋਕੇਸ਼ਨ ਪਾ ਦਿੰਦੇ ਆ ਘਰ ਦੀ, ਵੀ ਘਰੇ ਪਤਾ ਲੱਗੇ ਪੈਸੇ ਤੈਨੂੰ ਪਾ ਦੇ, ਤੂੰ ਸਰਪ੍ਰਾਈਜ਼ ਦੇਣਾ ਘਰੇ ਜਾ ਕੇ ਕੂਲਰ। ਹਾਂ ਹਾਂ
ਹਾਂ, ਤੇ ਜਿਹਨੇ ਵੀ ਜਿਹਨੂੰ ਸਰਪ੍ਰਾਈਜ਼ ਦੇਣਾ ਬੇਫਿਕਰ ਹੋ ਕੇ ਬਾਈ ਨੂੰ ਫੋਨ ਕਰ ਦੋ, ਕੋਈ ਡਿੱਕਾ ਹੀ, ਮੈਂ ਬੈਠਾ, ਕੋਈ ਗੱਲ ਹੀ ਨਹੀਂ।
<laughs> ਠੀਕ ਹਾਂ।